ਤੇ ਆਂਦੇ ਵਕਤ ਮੈਨੂੰ ਕਿਸੇ ਨੇ ਆ ਲਿਖ ਕੇ ਘੱਲਿਆ ਕਿ ਥੋੜ੍ਹਾ ਪੜ੍ਹ ਦਿਓ, ਕਿਉਂਕਿ ਇਹਨਾਂ ਦਿਨਾਂ 'ਚ ਕਿੱਕਲੀ ਬੜੀ ਪੜ੍ਹਦੇ ਰਹੇ ਨੇ ਸਾਡੇ ਚੀਫ ਮਿਨਿਸਟਰ ਸਾਹਿਬ। ਉਹ ਕਹਿੰਦੇ, ਕਿੱਕਲੀ ਕਲੀਰ ਦੀ, 13 ਅੱਗੇ ਇੱਕ ਘੱਟ ਕੱਟ ਦਿਓ, 13 ਅੱਗੋਂ ਇੱਕ ਕੱਟ ਦਿਓ ਮੇਰੇ ਵੀਰ ਜੀ। ਅੱਖਾਂ ਖੋਲ੍ਹ ਲਈਆਂ ਪੰਜਾਬ ਦੇ ਲੋਕਾਂ ਨੇ, ਚੱਲਣਾ ਹੀ ਹੁਣ ਤੁਹਾਡਾ ਝੂਠ ਵਾਲਾ ਤੀਰ, ਚੱਲਣਾ ਨਹੀਂ ਹੁਣ ਤੁਹਾਡਾ ਝੂਠ ਵਾਲਾ ਤੀਰ ਜੀ। ਗੱਪ ਦੀ ਵੀ ਯਾਰੋ ਕੋਈ ਹੱਦ ਹੁੰਦੀ ਏ, ਪਰ ਤੁਸੀਂ ਤਾਂ ਗੱਪਾਂ ਵਾਲੀ ਕਰ ਦਿੱਤੀ ਅਖੀਰ ਜੀ। ਹੁਣ ਢਹਿੰਦੀਆਂ ਕਲਾਵਾਂ ਵਿੱਚੋਂ ਤੁਰ ਪਿਆ ਝਾੜੂ, ਕਾਂਗਰਸ ਜਾਂਦੀ, ਕਾਂਗਰਸ ਜਾਂਦੀ ਵੇਖਿਓ ਜਿੱਤਾਂ ਜਿੱਤਾਂ ਨੂੰ ਹੀ ਚੀਰਦੀ। ਸੋ ਆ ਲਿਖ ਕੇ ਕਿਸੇ ਸਾਥੀ ਨੇ ਦਿੱਤਾ ਹੈ ਕਿ ਹੁਣ ਟਾਈਮ ਆ ਗਿਆ, ਕਿਰਪਾ ਕਰੋ, ਕਿੱਕਲੀ ਕਲੀਰ ਦਾ ਵਕਤ ਓਵਰ ਹੋ ਚੁੱਕਿਆ, ਸਿਆਣੇ ਬਣੋ, ਤੁਸੀਂ ਵੀ ਜਾਣ ਦਾ ਤੁਹਾਡਾ ਟਾਈਮ ਆ ਗਿਆ। ਜੇ ਦੋਨੋਂ ਇਹ ਵਿਅਕਤੀ ਚਲੇ ਜਾਣ ਤੇ ਪੰਜਾਬ ਦੀ ਬਹੁਤ ਬਿਹਤਰੀ ਹੋ ਸਕਦੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਨੂੰ ਇੱਕ ਵਾਰ ਫਿਰ thanks ਅਦਾ ਕਰੂੰਗਾ। Thank you.
ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਟਰਨਕੋਟ ਸੀਗੇ, ਜਿਹੜੇ ਪਾਰਟੀਆਂ ਛੱਡ ਕੇ ਗਏ, ਕਿ ਅਸੀਂ ਦੋਨੋਂ ਗੱਲ ਕਹਿਣੀ ਭੁੱਲ ਗਏ, ਲੇਕਿਨ ਮੈਂ ਸਮਝਦਾ ਕਿ ਬਹੁਤ ਵੱਡਾ ਸੁਨੇਹਾ ਉਹਨਾਂ ਲੋਕਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਰਾਤੋਂ ਰਾਤ ਪਾਰਟੀਆਂ ਬਦਲ ਕੇ, ਕੋਈ ਇੱਕ ਅੱਧੀ ਕਿਤੇ ਨਾ ਕਿਤੇ ਕੁਤਾਹੀ ਹੋ ਗਈ ਹੁਸ਼ਿਆਰਪੁਰ, ਅਦਰਵਾਈਜ਼ ਜਿੰਨੇ ਵੀ ਐਸੇ ਲੋਕ ਗਏ ਸਨ ਓਪਰਚੁਨਿਸਟ, ਜਿਨ੍ਹਾਂ ਨੇ ਪਾਰਟੀ ਨੂੰ ਐਨ ਮੌਕੇ ਤੇ ਛੱਡ ਕੇ ਔਰ ਮੌਕਾ ਪ੍ਰਸਤੀ ਦੇਖਦੇ ਹੋਏ ਪਾਰਟੀ ਛੱਡ ਕੇ ਦੂਜੀ ਪਾਰਟੀ ਨਾਲ ਚਲੇ ਗਏ, ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਖਿਲਾਫ ਵੀ ਦਿੱਤਾ। ਮੈਂ ਪੰਜਾਬ ਵਾਲਿਆਂ ਦਾ ਧੰਨਵਾਦ ਕਰਦਾ ਇਸ ਗੱਲ ਲਈ।